ਰਾਜ, ਪੁੱਤ ਰਾਜ।
ਆਈ ਬਾਪੂ।
ਪੁੱਤ, ਪਾਣੀ ਦਾ ਗਲਾਸ ਲੈ ਕੇ ਆ। ਵਾਹਿਗੁਰੂ, ਵਾਹਿਗੁਰੂ।
ਆ ਗਏ ਬਾਪੂ ਜੀ?
ਹਾਂ ਪੁੱਤ, ਆ ਯਾਰ।
ਆ ਲਓ ਪਾਣੀ। ਹੋਰ ਕੰਮ ਧੰਦਾ ਸਾਰਾ ਹੋ ਗਿਆ?
ਠੀਕ ਹੈ ਪੁੱਤ, ਜੱਗਾ ਨਹੀਂ ਦੇਖਦਾ?
ਇੱਧਰ ਹੀ ਹੋਊਗਾ ਬਾਪੂ ਜੀ, ਦੱਸ ਕੇ ਤਾਂ ਕੁਛ ਗਿਆ ਨਹੀਂ ਹੈਗਾ।
ਮੈਂ ਵੀ ਉੱਥੇ ਖੇਤ ਬੀਤੀ ਜਾ ਆਈ ਨਹੀਂ। ਧਿਆਨ ਰੱਖਿਆ ਕਰ ਪੁੱਤ, ਉਹਦੀ ਸੰਗਤ ਬਹੁਤ ਮਾੜੀ ਹੋ ਗਈ।
ਅੱਛਾ।
ਹਾਲਾਤ ਉਹਦੇ ਦਿਨ ਪ੍ਰਤੀ ਦਿਨ ਵਿਗੜਦੇ ਜਾਂਦੇ ਨੇ। ਇਹ ਮੁੰਡਾ ਘਾਟੇ 'ਚ ਜਾਊਗਾ, ਮੈਂ ਤਾਂ ਕਹਿ ਕੇ ਥੱਕ ਗਿਆ ਪੁੱਤ।
ਬਾਪੂ ਜੀ ਤੁਸੀਂ ਬਾਪੂ ਜੀ, ਤੁਸੀਂ ਟੈਨਸ਼ਨ ਨਾ ਲਿਆ ਕਰੋ, ਵੀਰ ਆਪੇ ਸੰਭਲ ਜੂਗਾ, ਕੋਈ ਗੱਲ ਨਹੀਂ, ਟਾਈਮ ਲੱਗੂ ਉਹਨੂੰ ਥੋੜਾ।
ਆਪਣੀ ਬਾਤ ਤੂੰ ਵੀ ਲਾ ਲੈ। ਪੁੱਤ, ਜੇ ਮੈਂ ਟੈਨਸ਼ਨ ਨਾ ਲਵਾਂ, ਹੋਰ ਕੌਣ ਲਵੇ?
ਫਿਰ ਬਾਪੂ ਜੀ, ਤੁਸੀਂ ਸਾਡਾ ਕੱਲਾ ਸਹਾਰਾ ਹੋਗੇ। ਹੁਣ ਜੇ ਤੁਸੀਂ ਟੈਨਸ਼ਨ ਨਾਲ ਸਿਹਤ ਖਰਾਬ ਕਰਕੇ ਬੈਠ ਗਏ, ਫਿਰ ਮੇਰਾ ਕੀ ਬਣੂਗਾ, ਵੀਰੇ ਦਾ ਕੀ ਬਣੂਗਾ?
ਪੁੱਤ, ਜੇ ਤੁਹਾਡੀ ਮਾਂ ਹੁੰਦੀ ਨਾ, ਮੈਨੂੰ ਕੋਈ ਫਿਕਰ ਨਹੀਂ ਸੀ। ਉਹਦੇ ਹੁੰਦਿਆਂ ਮੈਨੂੰ ਕੋਈ ਫਿਕਰ ਨਹੀਂ ਸੀ। ਉਦੋਂ ਬਾਅਦ ਤਾਂ ਮੈਂ ਤੈਨੂੰ ਪਿਓ ਦਾ ਰੋਲ ਤਾਂ ਕਰਨਾ ਹੀ ਕਰਨਾ ਸੀ ਉਹਦਾ, ਨਾਲ ਤੁਹਾਡੀ ਮਾਂ ਦਾ ਕਿਰਦਾਰ ਵੀ ਨਿਭਾ ਰਿਹਾ। ਪੁੱਤ, ਮੇਰੇ ਲਈ ਤਾਂ ਤੁਸੀਂ ਦੋਨੇ ਸਰਮਾਇਆ ਹੋ। ਉਹਦਾ ਤਾਂ ਜਿਹੜਾ ਹਾਲਾਤ ਆ ਉਹ ਦੇਖ ਹੀ ਰਹੀ ਹੈ। ਜੇ ਪੁੱਤ ਮੇਰੀ ਜ਼ਿੰਦਗੀ 'ਚ ਤੂੰ ਨਾ ਨਾ ਹੁੰਦੀ, ਮੇਰੀ ਧੀਏ, ਹੁਣ ਨੂੰ ਮੈਂ ਇਸ ਦੁਨੀਆ ਤੋਂ ਕਿਨਾਰਾ ਕਰ ਜਾਂਦਾ।
ਚਲ ਕੋਈ ਨਾ ਬਾਪੂ ਜੀ, ਤੁਹਾਡੀ ਧੀ ਤੁਹਾਡੇ ਨਾਲ ਆ, ਤੁਹਾਨੂੰ ਡੋਲਣ ਦੀ ਲੋੜ ਨਹੀਂ। ਤੁਹਾਨੂੰ ਕੀ ਪਤਾ ਮੇਰੇ ਦਿਲ ਤੇ ਕੀ ਬੀਤਦੀ ਆ। ਮੈਂ ਵਿੱਚੇ ਵਿੱਚ ਮੇਰੀ ਮਾਂ ਨੂੰ ਯਾਦ ਕਰਕੇ ਮੈਂ ਕਿੰਨਾ ਰੋਂਦੀ ਆਂਗੀ।
ਨਾ ਪੁੱਤ, ਏਦਾਂ ਨਹੀਂ ਕਰਨਾ। ਨਾ ਮੇਰੀ ਧੀ, ਮੇਰੇ ਲਈ ਤਾਂ ਸਾਰਾ ਕੁਝ ਤੂੰ ਹੈ। ਤੇਰੇ ਵੀਰ ਦਾ ਤਾਂ ਤੈਨੂੰ ਪਤਾ ਹੀ ਹੈ, ਮੈਂ ਬਹੁਤ ਦੁਖੀ ਹਾਂ ਲੋਕਾਂ ਤੋਂ ਗੱਲਾਂ ਸੁਣ ਸੁਣ ਕੇ ਅੱਕਿਆ ਪਿਆ ਪੁੱਤ। ਹੁਣ ਤੇਰੇ ਸਹਾਰਾ ਪੁੱਤ ਮੈਨੂੰ। ਜੇ ਤੂੰ ਵੀ ਡੋਲਣ ਲੱਗ ਗਈ, ਫਿਰ ਮੇਰਾ ਕੀ ਬਣੂਗਾ?
ਬ- ਬਸ ਬਾਪੂ ਜੀ, ਮੈਂ ਤਾਂ ਤੁਹਾਡੇ ਸਹਾਰੇ ਆ, ਤੁਸੀਂ ਨਾ ਮਨ ਦੁਖੀ ਕਰਿਆ ਕਰੋ। ਤੁਹਾਨੂੰ ਦੇਖ ਕੇ ਫਿਰ ਮੇਰਾ ਵੀ ਮਨ ਦੁਖੀ ਹੋ ਜਾਂਦਾਗਾ।
ਤੂੰ ਰੋਟੀ ਖਾ ਲਈ ਪੁੱਤ? ਰੋਟੀ ਖਾ ਲਈ?
ਬਾਪੂ ਜੀ, ਮੈਂ ਤੁਹਾਡੇ ਬਿਨਾਂ ਕਿਵੇਂ ਖਾ ਲੂੰਗੀ? ਮੈਂ ਤਾਂ ਤੁਹਾਨੂੰ ਡਿੱਕੀ ਜਾ ਰਹੀ ਸੀ।
ਜਾ ਮੇਰਾ ਪੁੱਤ, ਜਾ ਮੇਰਾ ਪੁੱਤ, ਨਾਲੇ ਆਦਰ ਜਾ, ਨਾਲੇ ਮੇਰੇ ਲੈ ਕੇ ਆ।
ਵੀਰੇ, ਕੀ ਹੋ ਗਿਆ?
ਲੈ ਆ ਗਿਆ ਜਿਹਨੂੰ ਉਡੀਕਦੀ ਸੀ। ਇਹਨੇ ਕੱਢਿਆ ਮੇਰਾ ਜਲੂਸ ਸਾਰੇ ਪਿੰਡ 'ਚ। ਜੀ ਕਰਦਾ ਇਹਦਾ ਪੁੱਤ ਨੂੰ ਗੋਲੀ ਮਾਰ ਦੇ ਬੰਦਾ।
ਚੁੱਪ ਹੋ ਜਾ ਬਾਪੂ ਜੀ, ਕੋਈ ਗੱਲ ਨਹੀਂ, ਵੀਰਾ ਮੇਰਾ।
ਕੀ ਚੁੱਪ ਕਰਨਾ ਪੁੱਤ? ਇਹੋ ਜਿਹੀ ਮਿਲਾ ਕੇ ਰਾਤ ਤੋਂ ਨਾ ਮੈਂ ਵੈਸੇ ਹੀ ਚੰਗਾ ਸੀ।
ਕੋਈ ਗੱਲ ਨਹੀਂ ਬਾਪੂ ਜੀ।
ਕੁਝ ਨਹੀਂ ਹੋਇਆ, ਛੱਡ ਖੜਾ ਜਾ ਜਾ ਪੁੱਤ, ਨਾ ਤੂੰ ਆਪ ਰੋਟੀ ਖਾ, ਨਾਲ ਮੈਨੂੰ ਰੋਟੀ ਲਿਆ ਕੇ ਦੇ।
ਮੇਰਾ ਵੀਰ ਆ ਬਾਪੂ ਜੀ।
ਆਪੇ ਠੀਕ ਹੋ ਜਾਣਾ ਇਹਨੇ। ਹਾਂ ਦੇਖ ਲੈ, ਹਾਂ ਦੇਖ ਲੈ, ਜੋ ਮੈਂ ਸੁਣਦਾ ਨਾ ਲੋਕਾਂ ਤੋਂ, ਉਹ ਸੌ ਪਰਸੈਂਟ ਸੱਚ ਨੇ ਪੁੱਤ। ਇਹ ਨਸ਼ੇ ਤੇ ਲੱਗ ਗਿਆ, ਨਸ਼ਾ ਕਰਦਾ, ਬਹੁਤ ਸੰਗਤ ਗਲਤ ਹੋ ਗਈ। ਜਾ ਪੁੱਤ, ਮੈਂ ਤੈਨੂੰ ਦੇਖ ਹੁੰਦਾ ਹੈ ਨਾ, ਤੂੰ ਆਪ ਰੋਟੀ ਖਾ, ਨਾਲ ਮੈਨੂੰ ਰੋਟੀ ਲਿਆ ਕੇ ਦੇ। ਮੇਰਾ ਕੰਮ ਦੇ ਵਿਚਾਲੇ ਪਿਆ, ਮੈਂ ਕੰਮ ਕਰਨਾ ਜਾ ਕੇ। ਮੰਨਦੇ ਨੂੰ ਏਦਾਂ ਕੁੱਤਾ ਕਿਸੇ ਪਾਸੇ ਜਿਉਣ ਜੋਗਾ ਨਹੀਂ ਛੱਡਿਆ ਇਹਨੇ ਮੈਨੂੰ। ਪੂਰੇ ਪਿੰਡ ਦੇ ਵਿੱਚ ਹਰ ਇੱਕ ਬੰਦਾ ਮੈਨੂੰ ਪੁੱਛ ਕੇ ਗੱਲ ਕਰਦਾ ਹੁੰਦਾ ਸੀ, ਅੱਜ ਮੈਨੂੰ ਦੇਖ ਦੇਖ ਕੇ ਗੱਲਾਂ ਕਰਦੇ ਨੇ। ਜਿਹੜੇ ਬੰਦੇ ਨੂੰ ਮੈਂ ਕਦੇ ਇੱਕ ਵੀ ਰੋਂਦਾ, ਉਹਦੇ ਕਰਕੇ ਅੱਜ ਮੈਨੂੰ ਸੌ ਦੋ ਦੁਨੀਆ ਬੰਦੀਆਂ ਨੇ।
ਬਾਪੂ ਜੀ, ਤੁਸੀਂ ਚੁੱਪ ਹੋਵੋ, ਤੁਹਾਡਾ ਬੀਪੀ ਵੱਧ ਜਾਊਗਾ। ਲੈ ਪਾਣੀ ਪੀ ਲਓ ਪਹਿਲਾਂ।
ਪੁੱਤ, ਕੱਲਾ ਬੀਪੀ ਕੀ, ਉਹ ਤਾਂ ਮੈਂ ਵਾਹਿਗੁਰੂ ਅੱਗੇ ਅਰਦਾਸ ਬੇਨਤੀ ਕਰਦਾ, ਕਹੇ ਜੀ ਵੀ ਹਾਲਤ ਦੇਖਣਾ ਤੇ ਰੱਬ ਮੈਨੂੰ ਚੱਕ ਲੈ ਚੰਗਾ।
ਬਾਪੂ ਜੀ, ਤੁਸੀਂ ਮੇਰੀ ਗੱਲ ਮੰਨ ਲਓ, ਤੁਸੀਂ ਨਾ ਇੰਨੀ ਟੈਨਸ਼ਨ ਲਓ।
ਪੁੱਤ ਕੀ ਮੰਨਾ, ਮੈਨੂੰ ਦੱਸੋ ਕੀ ਮੰਨਾ? ਪਿੰਡ ਤੋਂ ਲੰਘਣਾ ਉਹਦੇ ਲੋਕ ਦੇਖ ਦੇਖ ਕੇ ਕਰਦੇ ਨੇ, ਆਹ ਨੰਨਾ ਨਸ਼ੇੜੀ ਦਾ ਪਿਓ, ਆਹ ਨੰਨਾ ਨਸ਼ੇੜੀ ਦਾ ਪਿਓ। ਜਿਹੜੇ ਬੱਚਿਆਂ ਨੂੰ ਮੈਂ ਸਿੱਖਿਆ ਦਿੰਦਾ ਹੁੰਦਾ ਸੀ, ਅੱਜ ਮੇਰੇ ਬੱਚੇ ਦੀਆਂ ਗੱਲਾਂ ਮੈਨੂੰ ਦੁਨੀਆ ਤੇ ਨੇ। ਧੀਏ, ਮੈਂ ਕੀ ਕਰਾਂ?
ਕੋਈ ਗੱਲ ਨਹੀਂ
ਮੈਨੂੰ ਇਹ ਦੱਸ ਵੀ ਮੈਂ ਕਰਾਂ ਕੀ?
ਬਾਪੂ ਜੀ, ਆਪਣੀ
ਮੇਰਾ ਜਿਉਣ ਥੋੜਾ ਹੈ ਦੁਨੀਆ ਤੇ।
ਆਪਣੀ ਕਿਸਮਤ 'ਚ ਲਿਖਿਆ ਹੋਇਆ ਸੀ, ਵੀਰਾ ਸੁਧਰ ਜਾਊਗਾ, ਸਮੇਂ ਨਾਲ ਸਭ ਕੁਝ ਹੋ ਜਾਊਗਾ। ਇੰਨੀ ਟੈਨਸ਼ਨ ਨਾ ਲਓ। ਪੀਣ ਪਾਣੀ ਪੀਵੋ ਪਹਿਲਾਂ ਤੁਸੀਂ, ਪਾਣੀ ਪੀਵੋ। ਇੱਕ ਵਾਰੀ ਆਪਣੀ ਧੀ ਅੰਨੀ ਝਾਕ ਕੇ ਦੇਖੋ, ਮੇਰੇ ਕਰਕੇ ਤਾਂ ਥੋੜੀ ਨਿਗਾਹ ਮਾਰੋ ਤੁਸੀਂ।
ਪੁੱਤ, ਜੇ ਸੱਚ ਪੁੱਛੇ ਨਾ, ਮੈਂ ਚਾਰ ਦਿਨ ਤੇਰੇ ਕਰਕੇ ਕੱਟ ਰਿਹਾ, ਨਹੀਂ ਤਾਂ ਹੁਣ ਨੂੰ ਮੈਂ ਕਦੋਂ ਦਸ ਦੁਨੀਆ ਤੋਂ ਕਿਨਾਰਾ ਕਰ ਦਿੰਦਾ। ਜਾ ਮੇਰਾ ਪੁੱਤ, ਮੈਨੂੰ ਨਾ ਦੋ ਰੋਟੀਆਂ ਲਿਆ ਕੇ ਦੇ, ਨਾਲ ਤੂੰ ਆਪ ਖਾ ਲੈ, ਜਿਹੜਾ ਕੰਮ ਰਹਿੰਦਾ ਮੈਂ ਜਾ ਕੇ ਉਹ ਕਰ ਲਾਂ। ਜਾ ਮੇਰੇ ਪੁੱਤ, ਇਹਦੀ ਬਿਲਕੁਲ ਨਾ ਲੈ ਕੇ ਟੈਨਸ਼ਨ ਨਾ ਲੈ ਤੂੰ।
ਚੱਲ ਹੁਣ ਨਾ
ਜਾ ਮੇਰਾ ਪੁੱਤ।
ਤੁਸੀਂ ਵੀਰੇ ਨੂੰ ਨਾ ਹੁਣ ਕੁਝ ਨਹੀਂ ਕਹਿਣਾ, ਤੁਹਾਨੂੰ ਮੇਰੀ ਸਹੁੰ ਲੱਗੇ।
ਉਹ ਪੁੱਤ, ਮੈਂ ਤਾਂ ਕਹਿ ਕੇ ਕੀ ਕਰੂੰ?
ਹਾਂ,
ਜੇ ਤਾਂ ਉਹਨੂੰ ਹੋਸ਼ ਹੋਵੇ ਕੁਝ ਕਹਾ, ਹੋਸ਼ ਦਾ ਹੈ ਵੀ ਕੰਜਰ ਨੂੰ ਮੈਂ ਕਿਵੇਂ ਨਾ ਟੱਕਰਾਂ ਮਾਰਾਂ।
ਤੁਸੀਂ ਰੋਣਾ ਚੁੱਪ ਕਰੋ।
ਕੀ ਹੋਣਾ ਹੁੰਦਾ?
ਚਲੋ ਮੈਂ ਰੋਟੀ ਲੈ ਕੇ ਆਉਣੀ ਆ, ਠੀਕ ਆ?
ਲਿਆ ਪੁੱਤ, ਰੋਟੀ ਲਿਆ, ਦੋ ਰੋਟੀਆਂ ਲਿਆ ਦੇ। ਮੈਂ ਜਾ ਕੇ ਜਾ ਕੇ ਜਿਹੜਾ ਰਹਿੰਦਾ ਉਹ ਕੰਮ ਦਾ ਕਰਾਂ। ਇਹ ਚਾਰ ਦਾ ਇਹ ਤੇਰੇ ਕਰਕੇ ਕੰਮ ਕਰਦਾ ਫਿਰਦਾ। ਇੱਕੋ ਹੀ ਲੋਟ ਆ, ਧੀ ਦਾ ਘਰ ਵਸਦੇ, ਕੋਈ ਚੱਜ ਦਾ ਰਿਸ਼ਤਾ ਦੇ ਦੇ। ਤੇ ਤੇਰੇ ਕਰਕੇ ਦਿਨ ਰਾਤ ਇੱਕ ਕਰ, ਨਹੀਂ ਤਾਂ ਇਹਦੇ ਕੰਜਰ ਨੇ ਤਾਂ ਮੈਨੂੰ ਕਿਸੇ ਪਾਸੇ ਜੋਗਾ ਛੱਡਿਆ ਨਹੀਂ।
ਵੀਰੇ, ਵੀਰੇ, ਕੀ ਹੋ ਗਿਆ ਤੈਨੂੰ?
ਹਾਂ ਭੈਣੇ।
ਹਾਂ, ਤੂੰ ਇਹੋ ਜਿਹੇ ਕੀ ਖਾ ਕੇ ਆਇਆਗਾ?
ਮੈਂ ਕੁਛ ਨਹੀਂ ਖਾਧਾ ਹੈਗਾ, ਬਾਪੂ ਬੋਲੀ ਜਾਂਦਾ, ਉਹੀ ਬੋਲੀ ਜਾਂਦਾ, ਉਹੀ ਘਬਰਾ ਜਾਂਦਾ।
ਨਾ ਵੀਰੇ, ਫਿਰ ਤੂੰ ਐਨਾ ਕਿਉਂ ਡਿੱਗ ਰਿਹਾ? ਤੂੰ ਉਹਨੂੰ ਘੱਟ ਨਸ਼ੇ ਨੂੰ ਕਰ ਲਾ, ਦੱਸ।
ਭੈਣੇ, ਘਟਾ ਦੂੰਗਾ ਮੈਂ।
ਐ ਕਿਵੇਂ ਘੱਟ ਜੂ? ਪਹਿਲਾਂ ਬੈਠਾ ਹੋ, ਚੱਲ।
ਘਟਾ ਦੂੰਗਾ ਭੈਣੇ ਨਾ- ਨਸ਼ਾ ਮੈਂ ਥੋੜਾ ਥੋੜਾ ਹੌਲੀ ਹੌਲੀ ਘਟਾ ਦੂੰਗਾ।
ਤੂੰ ਵੀਰੇ ਐ ਤਾਂ ਦਿਮਾਗ ਨੂੰ ਹੱਥ ਮਾਰ ਵੀ ਘਰੇ ਮੇਰੀ ਜਵਾਨ ਮਟਿਆਰ ਭੈਣ ਆ ਗਈ, ਉਹਦਾ ਅਸੀਂ ਕਿਤੇ ਵਿਆਹ ਕਰਨਾਗਾ। ਮਾਂ ਮੇਰੇ ਸਿਰ ਤੇ ਨਹੀਂ ਹੈਗੀ, ਮੇਰੇ ਬਾਪੂ ਨੇ ਸਾਨੂੰ ਕਿੰਨੇ ਔਖਾ ਨਾ ਪਾਲਿਆ, ਤੈਨੂੰ ਆਪਣੀ ਮਾਂ ਦੀ ਯਾਦ ਨਹੀਂ ਆਉਂਦੀ ਹੈਗੀ?
ਹੁਣ ਮੈਨੂੰ ਕੁਛ ਨਹੀਂ ਯਾਦ ਆਉਂਦੀ ਹੈਗੀ, ਕੁਛ ਪਤਾ ਨਹੀਂ ਲੱਗਦਾ।
ਉਸ ਤਾਂ ਤੂੰ ਦਿਮਾਗ ਨੂੰ ਹੱਥ ਮਾਰ।
ਬਾਪੂ ਤਾਂ ਉਹੀ ਘਬਰਾ ਜਾਂਦਾ। ਕੁਛ ਨਹੀਂ ਹੁੰਦਾ ਹੈਗਾ।
ਪੁੱਤ ਤਾਂ ਪਿਓ ਦੀ ਸੱਜੀ ਬਾਂਹ ਹੁੰਦਾਗਾ, ਤੈਨੂੰ ਜੰਮ ਕੇ ਤਾਂ ਉਹ ਪਛਤਾ ਰਿਹਾਗਾ। ਤੈਨੂੰ ਕੀ ਪਤਾ ਮੇਰਾ ਮਨ ਕਿੰਨਾ ਦੁਖੀ ਹੁੰਦਾਗਾ। ਤੂੰ ਹੀ ਮੇਰਾ ਭਰਾ ਕੱਲਾ ਦੇਖਣ ਨੂੰ।
ਕੋਈ ਨਾ। ਕੋਈ ਨਾ, ਤੂੰ ਦੁਖੀ ਨਾ ਹੋ, ਹੋ ਜਾਊਗਾ ਸੈੱਟ ਸਭ ਕੁਛ।
ਮੈਂ ਕਿਵੇਂ ਨਾ ਦੁਖੀ ਹੋਵਾਂ? ਇੰਨੀ ਸੋਹਣੀ ਸੋਨੇ ਵਰਗੀ ਦੇਹ ਸੀ ਜਿਹੜੀ ਤੂੰ ਨਸ਼ੇ ਦੇ ਲੱਕ ਚ ਲਾ ਕੇ ਖੇ ਕਰਤੀ।
ਹੁਣ ਕੀ ਕਰਾਂ ਭੈਣ ਮੇਰੀ ਏ, ਕੀ ਕਰਾਂ? ਜੇ ਨਸ਼ਾ ਨਾ ਕਰਿਆ ਤਾਂ ਵੀ ਮਰਦਾ, ਨਸ਼ਾ ਕਰਦਾ ਤਾਂ ਵੀ ਮਰਦਾ।
ਇਹਨੂੰ ਚੰਦਰੇ ਨੂੰ ਲੱਕ ਹੀ ਨਾ ਲਾਓ, ਹੁਣ ਛੱਡ ਦੇ, ਥੋੜਾ ਥੋੜਾ ਕਰਕੇ ਛੱਡ ਦੇ, ਨਾਲੇ ਉਹਦੀ ਆਤਮਾ ਨੂੰ ਸ਼ਾਂਤੀ ਮਿਲ ਜੂਗੀ। ਉਹ ਦਿਨ ਰਾਤ ਤੜਫਦਾ ਰਹਿੰਦਾਗਾ।
ਇਹ ਤਾਂ ਤੇ ਮੈਨੂੰ ਤੜਫ ਮੈਂ ਤੜਫਦਾ ਫਿਰ ਜੇ ਨਹੀਂ ਕੁਛ ਕਰਦਾ, ਜੇ ਨਸ਼ਾ ਕਰਦਾ ਨਹੀਂ ਤਾਂ ਮੈਂ ਤੜਫਦਾ।
ਚੱਲ ਮੇਰਾ ਵੀਰ ਬਣ ਕੇ ਮੈਂ ਤੇਰੇ ਮੂਹਰੇ ਹੱਥ ਬੰਨ੍ਹਦੀ ਆ, ਇਹਨੂੰ ਚੰਦਰੇ ਨੂੰ ਹੌਲੀ ਹੌਲੀ ਘਟਾ ਦੇ, ਬਾਪੂ ਨਾਲ ਕੰਮ 'ਚ ਹੱਥ ਵਟਾਇਆ ਕਰ, ਉਹਨੂੰ ਹੌਸਲਾ ਹੋਵੇ।
ਚੱਲ ਮੈਂ ਦੇਖਦਾ ਭੈਣ ਕੋਰਸ ਕਰਕੇ, ਅੱਬੇ ਤਾਂ ਮੈਂ ਮਰੂੰ ਫਿਰ ਨਸ਼ੇ ਤੋਂ ਬਿਨਾਂ।
ਨਾ ਮੇਰਾ ਵੀਰ, ਐ ਨਾ ਬੋਲ, ਤੁਹਾਡੇ ਬਿਨਾ ਮੇਰੀ ਕੋਈ ਜ਼ਿੰਦਗੀ ਨਹੀਂ ਹੈਗੀ।
ਚੱਲ ਤੂੰ ਚੁੱਪ ਕਰ ਜਾ, ਰੋ ਨਾ। ਮੈਂ
ਮੇਰਾ ਵੀਰੇ ਬਹੁਤ ਮਨ ਦੁਖੀ ਹੁੰਦਾ ਜਦ ਬਾਪੂ ਤੈਨੂੰ ਬੋਲਦਾ, ਮੈਂ ਤੈਨੂੰ ਕਹਾ ਨਹੀਂ ਸਕਦੀ। ਤੂੰ ਨਸ਼ੇ ਕਰਦਾ, ਅਮਲੀਆਂ ਠਮਲੀਆਂ, ਫਿਰ ਵੀ ਮੇਰਾ ਤੂੰ ਭਰਾਂਗਾ।
ਚੱਲ ਮੈਂ ਕੋਸ਼ਿਸ਼ ਕਰੂੰਗਾ ਜੇ ਘਟ ਜੇ ਕਿਵੇਂ ਨਾ ਕਿਵੇਂ।
ਚੱਲ ਮੇਰਾ ਤਾਂ ਫਰਜ਼ ਸੀ ਤੈਨੂੰ ਸਮਝਾਉਣਾ, ਅੱਗੇ ਤੇਰੀ ਮਰਜ਼ੀ ਹੈਗੀ, ਠੀਕ ਆ? ਹੁਣ ਤਾਂ ਮੇਰਾ ਵੀਰਾ ਬਥੇਰਾ ਸਿਆਣਾ ਗਾ, ਆਪ ਹੀ ਸਮਝ ਜੂਗਾ, ਪਰ ਫਿਰ ਵੀ ਮੇਰਾ ਫਰਜ਼ ਸੀਗਾ, ਤੂੰ ਵੀ ਇਹ ਸਮਝ ਜੀ, ਠੀਕ ਆ? ਕੱਲ ਨੂੰ ਫੇਰ ਨਾ ਬਾਪੂ ਤੋਂ ਲਾਂਭਾ ਦਵਾਈ, ਕਹਿੰਦਾ ਤਾਂ ਗੁੱਡੀ ਮੈਂ ਤੇਰੇ ਕਰਕੇ ਚੁੱਪਾਂਗਾ।
ਜੇ ਨਸ਼ਾ ਛੱਡਿਆ ਤੂੰ ਮਰ ਜਾਏਗਾ, ਕਿੱਧਰ ਨੂੰ ਜਾਵਾਂ? ਇੱਕ ਪਾਸੇ ਭੈਣ, ਦੂਜੇ ਪਾਸੇ ਨਸ਼ਾ।
ਚੱਲ ਠੀਕ ਆ ਵੀਰੇ, ਬਾਪੂ ਨਾਲ ਕੰਮ ਕਰਾ ਦੇ ਚੰਗਾ। ਵੀਰੇ ਕੁਛ ਖਾਣਾਗਾ? ਰੋਟੀ ਲੈ ਕੇ ਦੇਵਾਂ ਤੈਨੂੰ?
ਨਹੀਂ, ਰੋਟੀ ਨਹੀਂ ਖਾਣੀ, ਐ ਕਰ ਤੂੰ ਦੋ ਘੁੱਟਾਂ ਚਾਹ ਦੀਆਂ ਲੈ ਦੇ ਮੈਨੂੰ।
ਠੀਕ ਆ ਵੀਰੇ, ਮੈਂ ਹੁਣੇ ਲੈ ਕੇ ਆਈ।
ਠੀਕ ਆ। ਇਹ ਤਾਂ ਐਂ ਭੌਂਕੀ ਜਾਂਦੇ ਨੇ, ਬਿੰਦਰ ਕੋਲੇ ਚੱਲ, ਤੋੜ ਲੱਗੀ ਪਈ ਆ, ਸਰੀਰ ਦੁਖ ਰਿਹਾ ਬਹੁਤ ਜ਼ਿਆਦਾ। ਬੰਦਰੇ ਕਰੂ ਕੋਈ ਨਾ ਕੋਈ ਹੀਲਾ, ਉਹੀ ਕਰੂ ਹੀਲਾ ਕੋਈ, ਇਹ ਤਾਂ ਉਹੀ ਮਰੀ ਜਾਂਦੇ ਨੇ। ਇਹ ਚਾਹ ਕਿੱਥੇ ਲੰਘਦੀ ਆ?
ਬਾਪੂ, ਵੀਰਾ ਕਿੱਥੇ ਆ?
ਉਹ ਪੁੱਤ ਇੱਥੇ ਹੀ ਹੋਣਾ, ਹੋਰ ਕਿੱਥੇ ਆ? ਇੱਥੇ ਦੇਖ ਲੈ, ਕਿਸੇ ਪਾਸੇ ਬੈਠਾ ਹੋਊਗਾ, ਨਹੀਂ ਤਾਂ ਤੂੰ ਨਿਕਲ ਨਾ ਗਿਆ ਹੋਵੇ, ਆਪਣੇ ਨਸ਼ੇੜੀ ਯਾਰਾਂ ਕੋਲੇ ਗਿਆ ਹੋਣਾ ਆਪਣਾ ਨਸ਼ਾ ਪੂਰਾ ਕਰਨ।
ਬਾਪੂ, ਚਾਹ ਮੰਗੀ ਸੀ ਮੈਂ ਤਾਂ ਚਾਹ ਲੈਣ ਲੱਗ ਗਈ, ਜਦ ਆ ਕੇ ਦੇਖਿਆ ਹੈ ਨਹੀਂ।
ਉਹ ਪੁੱਤ, ਕਿਹੜੀਆਂ ਚਾਹਾਂ ਦੀ ਗੱਲ ਕਰਦੀ ਆ? ਇਹ ਜਿਹੇ ਚਾਹ ਨਹੀਂ, ਇਹਨਾਂ ਨੂੰ ਤਾਂ ਨਸ਼ੇ ਦੀ ਚਾਹ ਹੁੰਦੀ ਆ। ਉਹ ਗਿਆ ਹੋਣਾ ਲਫੰਗੇ ਦੋਸਤਾਂ ਕੋਲੇ।
ਕੋਈ ਫਾਇਦਾ ਨਹੀਂ ਹੋਇਆ ਵੀਰੇ ਨੂੰ ਵੀ ਸਮਝਾਏ ਦਾ। ਇੰਨਾ ਸਮਝਾਇਆ ਕਿ ਵੀਰੇ ਤੂੰ ਨਾ ਇਹ ਰਾਹੇ ਪਾ, ਨਾ ਇਹ ਰਾਹੇ ਪੈ, ਫਿਰ ਵੀ ਪਤਾ ਨਹੀਂ ਕਿਉਂ, ਪਤਾ ਨਹੀਂ ਇਹਨੂੰ ਕਦੋਂ ਸਮਝ ਆਊਗੀ, ਰੱਬ ਇਹਨੂੰ ਕਦੋਂ ਮੱਤ ਦਊਗਾ, ਕਦ ਮੇਰੇ ਬਾਪੂ ਨੂੰ ਸੁੱਖ ਦਾ ਸਾਹ ਆਊਗਾ। ਹਲ ਤਾਂ ਅਸੀਂ ਦੁੱਖਾਂ ਨਾਲ ਹੀ ਘਿਰੇ ਪਏ ਆਂਗੇ।
ਬੇਟਾ ਰਾਜ।
ਹਾਂਜੀ ਬਾਪੂ ਜੀ।
ਉਹ ਬੇਟਾ, ਮੈਂ ਚੱਲਿਆ ਖੇਤ ਵੱਲ।
ਠੀਕ ਹੈ ਬਾਪੂ ਜੀ।
ਤੇ ਤੂੰ ਇੱਧਰ ਘਰ ਦਾ ਧਿਆਨ ਰੱਖੀ, ਨਾਲੇ ਇਹ ਨਸ਼ੇੜੀ ਦਾ ਧਿਆਨ ਰੱਖੀ, ਉਹਦਾ ਕੋਈ ਪਤਾ ਨਹੀਂ। ਉਹ ਜਿਹੜੇ ਆਪਣੇ ਉਹਦੇ ਨਸ਼ੇੜੀ ਯਾਰ ਨੇ ਨਾ, ਸਾਰੇ ਲੋਕਾਂ ਦਾ ਸਮਾਨ ਚੱਕ ਚੱਕ ਕੇ ਵੇਚੀ ਜਾਂਦੇ ਨੇ। ਮੈਨੂੰ ਲੱਗਦਾ ਆਦਤ ਇਹਨੂੰ ਵੀ ਪੈ ਗਈ। ਥੋੜਾ ਜਿਹਾ ਘਰ ਦਾ ਸਾਰਾ ਧਿਆਨ ਰੱਖੀ, ਕਿਤੇ ਇਹ ਨਾ ਹੋਵੇ ਵੀ ਚੱਕ ਕੇ ਸਮਾਨ ਹੀ ਘਰ ਦਾ ਵੇਚਣ ਲੱਗ ਜਾਏ ਹੁਣ।
ਕੋਈ ਗੱਲ ਨਹੀਂ ਬਾਪੂ ਜੀ, ਤੁਸੀਂ ਫਿਕਰ ਨਾ ਕਰੋ।
ਹਾਲਾਤ ਇਹਦੇ ਬੇਟਾ ਵਿਗੜਦੇ ਜਾਂਦੇ ਨੇ। ਮੈਂ ਚੱਲਿਆ, ਤੇ ਜੇ ਆ ਜਾਵੇ ਤੇ ਉਹਨੂੰ ਟਾਲ ਮਟੋਲ ਕਰਕੇ ਕਿਸੇ ਤੰਗਾ ਪਿਆਰ ਸਤਿਕਾਰ ਨਾਲ ਉਹਨੂੰ ਮੇਰੇ ਕੋਲ ਭੇਜ ਦੀ, ਮਾੜਾ ਮੋਟਾ ਮੇਰੇ ਨਾਲ ਹੱਥ ਵਟਾ ਲੂ ਆ ਕੇ।
ਠੀਕ ਹੈ ਬਾਪੂ ਜੀ।
ਹਾਂ, ਭੇਜ ਦੀ ਪੁੱਤ ਨੂੰ।
ਠੀਕ ਹੈ ਬਾਪੂ ਜੀ। ਬਾਪੂ ਗੱਲ ਤਾਂ ਸਹੀ ਕਹਿੰਦਾ ਸੀਗਾ, ਇਹਨਾਂ ਅਮਲੀਆਂ ਦਾ ਵੀ ਨਾ ਸਰਿਆ ਪਿਆਗਾ। ਘਰੋਂ ਇਹ ਨਹੀਂ ਪਤਾ ਕਦ ਚੱਕ ਕੇ ਭਾਂਡੇ ਕੀ ਸਿਲੰਡਰ ਕੀ, ਇਹ ਨਹੀਂ ਪਤਾ ਸਣੇ ਆਟਾ ਚੱਕ ਕੇ ਵੇਚ ਦੇਣ। ਇਹਨਾਂ ਨੂੰ ਤਾਂ ਆਪਣੇ ਨਸ਼ੇ ਤੱਕ ਮਤਲਬ ਆਗਾ, ਭਰੋਸਾ ਵੀ ਕੋਈ ਨਹੀਂ ਕਦ ਬੁੱਧੀ ਭ੍ਰਿਸ਼ਟ ਹੋ ਜੇ। ਇਹ ਨਹੀਂ ਹੈਗਾ ਵੀ ਕੋਈ ਬਾਪੂ ਨਾਲ ਜਾ ਕੇ ਕੰਮ ਧੰਦਾ ਕਰਵਾ ਦੇ, ਕੋਈ ਭਰੋਸਾ ਨਹੀਂ ਹੈਗਾ ਵੀ ਕਦ ਇਹਨਾਂ ਨੂੰ ਦਿਮਾਗ ਘੁੰਮ ਜੇ ਇਹਨਾਂ ਦਾ। ਬਾਪੂ ਗੱਲ ਸਹੀ ਕਹਿ ਕੇ ਗਿਆਗਾ, ਬਾਪੂ ਦੀਆਂ ਗੱਲਾਂ ਤੇ ਗੌਰ ਕਰਾਂ ਮੈਂ, ਥੋੜੀ ਹੁਸ਼ਿਆਰ ਹੋ ਕੇ ਰਵਾਂ। ਚੱਲ ਕੰਮ ਧੰਦੇ ਤਾਂ ਮੇਰੇ ਨਿਬੜ ਗਏ ਸਾਰੇ, ਹੋ ਗਿਆ। ਚਲੋ ਜਦੋਂ ਆਊਗਾ ਬੜੇ ਆਪ ਲਿਆ ਕੇ ਪੁੱਛੂੰਗੀ, ਜੇ ਜਾਊਗਾ ਤਾਂ ਉਹਨੂੰ ਕੋਈ ਸੁੱਖ ਸਹਾਰਾ ਹੋ ਜਾਊਗਾ ਉਹਦਾ। ਹੁਣ ਤਾਂ ਉਹਦਾ ਕੋਈ ਫਾਇਦਾ ਹੈ ਨਹੀਂਗਾ, ਜੇ ਕਹੇ ਤਾਂ ਸਮਝ ਜੋ, ਦੁਬਾਰੇ ਫੇਰ ਕਹਿ ਕੇ ਦੇਖੂੰਗੀ। ਚੱਲ ਮਨਾ, ਆ ਚਾਰ ਭਾਂਡੇ ਨੇ ਨਵੇੜਾ ਪਰਾਂ।
ਮਾਲਕਾ ਤੇਰੇ ਹੀ ਸਹਾਰਾ।
ਉਹ ਪੁੱਤ।
ਹਾਂਜੀ ਬਾਪੂ ਜੀ।
ਪੁੱਤ, ਸਰੀਰ ਨਾ ਥਕਾਵਟ ਜੀ ਮੰਨ ਗਿਆ ਥੋੜੀ ਜਿਹੀ ਨਾ ਪੁੱਤ, ਚਾਹ ਦਾ ਘੁੱਟ ਜਿਹਾ ਬਣਾ ਕੇ ਲਿਆ ਵਧੀਆ ਜਿਹਾ।
ਠੀਕ ਹੈ ਬਾਪੂ ਜੀ, ਮੈਂ ਲਿਆਉਣੀ ਹੈਗੀ।
ਹਾਂ ਹਾਂ, ਬਣਾ ਕੇ ਲਿਆ ਪੁੱਤ ਚਾਹ, ਫਿਰ ਮੈਂ ਹਾਂ, ਫਿਰ ਠੀਕ ਹੈ।
ਸਿਹਤ ਤਾਂ ਠੀਕ ਹੈ ਬਾਪੂ ਜੀ?
ਫਿਰ ਜਿਹੜਾ ਇਹ ਕੰਮ ਰਹਿੰਦਾ ਨਾ ਥੋੜਾ ਬਾਲਾ, ਫਿਰ ਮੈਂ ਉਹ ਕੰਮ ਕਰਨਾ ਜਾ ਕੇ। ਅੱਜ ਥਕਾਵਟ ਜੀ ਮੰਨ ਗਿਆ ਸਰੀਰ।
ਕੋਈ ਗੱਲ ਨਹੀਂ ਬਾਪੂ ਜੀ, ਮੈਂ ਹੁਣੇ ਕੈਮ ਜੀ ਨਾ ਵਧੀਆ ਜੀ ਚਾਹ ਬਣਾ ਕੇ ਲੈ ਕੇ ਆਉਣੀ ਆ, ਠੀਕ ਹੈ?
ਲਿਆ ਮੇਰੇ ਲਿਆ। ਵਾਹਿਗੁਰੂ। ਉਹ ਆਓ ਮੇਰਾ ਬੇਟਾ ਆ ਗਿਆ, ਆ ਗਿਆ, ਆ ਗਿਆ, ਆ ਗਿਆ, ਮੇਰਾ ਪੁੱਤ ਆ ਗਿਆ ਹੈ। ਆ ਗਿਆ, ਆ ਗਿਆ, ਆ ਲਿਆ ਪੁੱਤ, ਕੁਰਸੀਆਂ ਲਿਆ ਉਰੇ।
ਕੋਈ ਨਾ ਕੋਈ ਨਾ।
ਹਾਂ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਆਓ, ਬੜਾ ਅਚਨਚੇਤੀ ਹੈ।
ਹਾਂਜੀ, ਹੋਰ ਮਾਮਾ ਜੀ ਠੀਕ ਹੋ?
ਹਾਂ, ਬਹੁਤ ਵਧੀਆ ਪੁੱਤ, ਤੂੰ ਦੱਸ ਘਰੇ ਠੀਕ ਠਾਕ ਆ ਸਾਰੇ?
ਹਾਂਜੀ, ਸਾਰੇ ਠੀਕ ਠਾਕ ਨੇ ਜੀ।
ਬਹੁਤ ਵਧੀਆ, ਸ਼ੁਕਰ ਹੈ ਮਾਲਕ।
ਭੈਣੇ, ਪਾਣੀ ਤਾਂ ਪਿਲਾ ਦੇ, ਜੇ ਗੱਲਾਂ ਹੀ ਸੁਣੀ ਜਾਏਂਗੀ।
ਉਹ ਹਾਂ ਪੁੱਤ, ਲੈ ਕੇ ਆ ਪੁੱਤ ਪਾਣੀ ਦਾ।
ਹਾਂ ਭੈਣੇ, ਲੈ ਕੇ ਆਉਣੀ ਆ। ਮੈਂ ਨਾ ਬਸ ਮੈਨੂੰ ਖੁਸ਼ੀ ਇੰਨੀ ਹੋ ਗਈ ਸੀ ਤੁਹਾਡੇ ਆਉਣ ਦੀ, ਮੈਂ ਬਸ ਹੁਣੇ ਲੈ ਕੇ ਆਈ।
ਬੇਟਾ ਤੁਸੀਂ ਅੱਜ ਅਚਨਚੇਤ ਤੁਸੀਂ ਆ ਗਏ ਹੋ ਤਾਂ ਵਿਚਾਰੀ ਉਂਝ ਹੀ ਪਹਿਲਾਂ ਕੰਮਾਂ 'ਚ ਬੌਂਦਲੀ ਰਹਿੰਦੀ ਹੈ। ਆ ਜਾ ਪੁੱਤ, ਆ ਜਾ। ਅੱਜ ਮੈਨੂੰ ਲੱਗਦਾ ਮੇਰਾ ਪੁੱਤ ਕੋਈ ਖੁਸ਼ੀ ਦੀ ਖਬਰ ਲੈ ਕੇ ਆਇਆ ਲੱਗਦਾ।
ਮਾਮਾ ਜੀ, ਖੁਸ਼ੀ ਵਾਲੀ ਗੱਲ ਨਹੀਂ ਹੈ।
ਹਾਂ ਪੁੱਤ।
ਮਾਮਾ ਜੀ, ਮੁੰਡੇ ਵਾਲਿਆਂ ਨੇ ਨਾ ਜਵਾਬ ਦੇਤਾ ਰਿਸ਼ਤੇ ਨੂੰ।
ਜਵਾਬ ਦਿੱਤਾ?
ਹਾਂਜੀ।
ਰਿਸ਼ਤੇ ਨੂੰ ਜਵਾਬ ਦਿੱਤਾ?
ਯਾਰ ਰਾਜ, ਚਾਹ ਬਣਾ ਕੇ ਲਿਆ ਘੈਂਟ ਜੀ।
ਠੀਕ ਹੈ ਭੈਣੇ, ਲੈ।
ਹਾਂ। ਮਾਮਾ ਜੀ, ਤੁਸੀਂ ਟੈਨਸ਼ਨ ਕਿਉਂ ਪਾਈ ਹੈ?
ਪੁੱਤ, ਮੈਨੂੰ ਸਹੀ ਗੱਲ ਦੱਸ, ਸੱਚ ਕਹਿ ਰਹੀ ਹੈ ਤੂੰ ਇਹ?
ਹਾਂਜੀ ਮਾਮਾ ਜੀ।
ਇੱਕ ਵਾਰੀ ਕਹਿ ਦੇ ਮੇਰਾ ਪੁੱਤ ਝੂਠ ਹੈ ਗੱਲ ਇਹ।
ਮਾਮਾ ਜੀ, ਮੈਂ ਕਿਵੇਂ ਕਹਿ ਦਾਂ ਵੀ ਇਹ ਗੱਲ ਝੂਠ ਹੈ?
ਪੁੱਤ, ਉਹਨਾਂ ਦੀ ਕੋਈ ਮੰਗ ਹੈ?
ਮਾਮਾ ਜੀ, ਉਹ ਕਹਿੰਦੇ ਨੇ ਵੀ ਅਸੀਂ ਨਸ਼ੇੜੀ ਦੀ ਭੈਣ ਨਹੀਂ ਵਿਆਹੁਣੀ।
ਪੁੱਤ, ਉਹਦੇ ਚ ਮੇਰੀ ਧੀ ਦਾ ਕੀ ਕਸੂਰ ਹੈ?
ਮਾਮਾ ਜੀ, ਉਹ ਇਹ ਕਹਿੰਦੇ ਨੇ ਵੀ ਕੱਲ ਨੂੰ ਇਹ ਸਾਡੇ ਮੁੰਡੇ ਨੂੰ ਵੀ ਚਿੱਟੇ ਤੇ ਲਾ ਦੂਗਾ।
ਹਾਏ ਓ ਰੱਬਾ ਮੇਰਿਆ। ਆ ਵੀ ਪੁੱਤ, ਉਹ ਜੋ ਕਹਿਣਗੇ ਮੈਂ ਕਰ ਦੂੰਗਾ। ਤੂੰ ਜਿਵੇਂ ਜਿਵੇਂ ਕਿਵੇਂ ਉਹਨਾਂ ਨੂੰ ਮਨਾ ਲਾ ਪੁੱਤ।
ਮਾਮਾ ਜੀ, ਤੁਸੀਂ ਮੇਰੇ ਅੱਗੇ ਹੱਥ ਨਾ ਜੋੜੋ, ਠੀਕ ਹੈ? ਮੈਂ ਆਪਦੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਹੈ, ਪਰ ਮਾਮਾ ਜੀ, ਇਹਦੇ ਵਿੱਚ ਮੈਂ ਵੀ ਕੀ ਕਰ ਸਕਦੀ ਹਾਂ? ਮਾਮਾ ਜੀ, ਜਿਹੜੀ ਆਪਾਂ ਉਹਨਾਂ ਨੂੰ ਘੜੀ ਪਾ ਕੇ ਆਏ ਸੀ ਦੇਖਣ ਗਿਆ ਨੂੰ, ਉਹਨਾਂ ਨੇ ਉਹ ਵੀ ਮੋੜਤੀ।
ਪੁੱਤ, ਮੇਰੇ ਕਿਹੜਾ ਕੰਮ ਹੈ ਇਹ? ਮੈਂ ਬੜੀ ਸ਼ੌਕ ਨਾਲ ਧੀ ਦਾ ਰਿਸ਼ਤਾ ਕੀਤਾ ਸੀ, ਪਰਮਾਤਮਾ ਮੇਰੀ ਧੀ ਦੇ ਸੰਜੋਗ ਲੱਗਣ ਲੱਗਿਆ ਕੁਝ ਤਾਂ ਸੋਚ ਲੈਂਦਾ।
ਮਾਮਾ ਜੀ, ਹੌਸਲਾ ਰੱਖੋ, ਕਾਹਨੂੰ ਦਿਲ ਛੋਟਾ ਕਰਦੇ ਹੋ? ਆਪਾਂ ਕੋਈ ਨਹੀਂ ਕਿਤੇ ਹੋਰ ਰਿਸ਼ਤਾ ਦੇਖ ਲਾਂਗੇ।
ਨਹੀਂ ਪੁੱਤ, ਮੈਨੂੰ ਲੱਗਦਾ ਇਸ ਘਰ ਦੇ ਵਿੱਚ ਹੁਣ ਫੇਰ ਮਤ ਚਾਹੂਗਾ। ਮੈਂ ਨਹੀਂ ਛੋ ਸਕਦਾ ਪੁੱਤ,
ਨਹੀਂ ਮਾਮਾ ਜੀ, ਨਹੀਂ ਮਾਮਾ ਜੀ, ਇਹੋ ਜਿਹਾ ਕੁਝ ਨਹੀਂ ਹੁੰਦਾ।
ਮੈਂ ਆਪਣੀ ਧੀ ਨੂੰ ਇਸ ਹਾਲਤ 'ਚ ਨਹੀਂ ਦੇਖ ਸਕਦਾ। ਜਦੋਂ ਮੇਰੀ ਧੀ ਨੂੰ ਪਤਾ ਲੱਗੂਗਾ ਕਿ ਮੇਰੇ ਵੀਰ ਕਰਕੇ, ਨਸ਼ੇੜੀ ਕਰਕੇ ਮੇਰਾ ਰਿਸ਼ਤਾ ਛੁੱਟ ਗਿਆ, ਤਾਂ ਪੁੱਤ ਪਿੰਡ 'ਚ ਤਾਂ ਪਹਿਲੇ ਹੀ ਬਹੁਤ ਗੱਲਾਂ ਹੁੰਦੀਆਂ ਨੇ, ਮੈਂ ਕਿਹਨੂੰ ਕਿਹਨੂੰ ਜਵਾਬ ਦੇਵਾਂਗਾ?
ਮਾਮਾ ਜੀ, ਤੁਸੀਂ ਹੌਸਲਾ ਰੱਖੋ, ਕਾਹਨੂੰ ਤੁਸੀਂ ਹੌਸਲਾ ਛੱਡਦੇ ਹੋ? ਤੁਸੀਂ ਆਪ- ਧੀ ਆਪਣੀ ਨੂੰ ਵੀ ਹੌਸਲਾ ਤੁਸੀਂ ਦੇਣਾ ਹੁਣ।
ਜੇ ਉਹਦੀ ਅੱਜ ਮਾਂ ਹੁੰਦੀ, ਉਹਨੂੰ ਗਲ ਲਾ ਕੇ ਸਹਾਰਾ ਦਿੰਦੀ। ਮੈਂ ਕਿਹੜੇ ਢੰਗ ਹੌਸਲਾ ਦੇਵਾਂ ਆਪਣੀ ਧੀ ਨੂੰ?
ਮਾਮਾ ਜੀ, ਕੋਈ ਨਾ, ਤੁਸੀਂ ਹੌਸਲਾ ਰੱਖੋ, ਮੈਂ ਕਰਦੀ ਹਾਂ ਰਾਜ ਨਾਲ ਗੱਲ।
ਮੇਰਾ ਪੁੱਤ, ਮੇਰੀ ਧੀ ਨੂੰ ਹੌਸਲਾ ਦੇ, ਮੈਨੂੰ ਤੇਰੇ ਤੇ ਮਾਣ ਆ ਪੁੱਤ।
ਕੋਈ ਗੱਲ ਨਹੀਂ ਮਾਮਾ ਜੀ।
ਧੀ ਨੂੰ ਮੈਨੂੰ ਹੌਸਲਾ ਦੇ, ਤੁਹਾਡੇ ਆਸਰੇ ਆਓ।
ਮਾਮਾ ਜੀ, ਤੁਸੀਂ ਹੌਸਲਾ ਰੱਖੋ, ਕੋਈ ਨਾ ਮੈਂ ਕਰਦੀ ਹਾਂ।
ਪੁੱਤ, ਤੂੰ ਵੀ ਨਾਲ ਜਾ।
ਭੈਣੇ, ਬਣ ਗਈ ਚਾਹ?
ਹਾਂ ਭੈਣੇ, ਬਣ।
ਮੈਂ ਭੈਣੇ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਮੈਂ ਭੈਣੇ ਸਾਰੀਆਂ ਗੱਲਾਂ ਸੁਣ ਲਈਆਂ। ਸਾਡੀ ਜ਼ਿੰਦਗੀ 'ਚ ਕਦੇ ਨਹੀਂ ਆ ਸਕਦਾ, ਇੱਕ ਗੱਲ ਤਾਂ ਮੈਂ ਦੇਖਦੀ ਭੈਣੇ।
ਨਹੀਂ ਨਹੀਂ ਰਾਜ, ਦੇਖ ਆਪਾਂ ਕਿਹੜਾ ਰੱਬ ਦੇ ਮਾਂ ਮਾਰੇ ਨੇ।
ਹੌਸਲਾ ਰੱਖੀਦਾ ਹੁੰਦਾ।
ਕਿਆ ਟੈਨਸ਼ਨ ਨਾ ਲੈ, ਠੀਕ ਹੋ ਜਾਊਗਾ ਸਾਰਾ।
ਕੀ ਪਤਾ ਤੂੰ ਵਧੀਆ ਮਿਲ ਜੇ ਤਾਂ ਕਹਿੰਦੇ ਵਧੀਆ ਹੋ ਗਿਆ।
ਹਾਂ, ਇਦੋਂ ਵਧੀਆ ਮਿਲ ਜਾਊਗਾ। ਹਾਂ, ਸਗੋਂ ਆਪਾਂ ਨੂੰ ਪਹਿਲਾਂ ਹੀ ਪਤਾ ਲੱਗ ਗਿਆ।
ਪਤਾ ਲੱਗ ਗਿਆ ਆਪਾਂ ਨੂੰ।
ਤੇਰੇ ਬਾਪੂ ਨੂੰ ਤਾਂ ਇੰਨਾ ਚਾਅ ਸੀ ਮੇਰੀ ਧੀ ਦਾ ਵਧੀਆ ਘਰੇ ਰਿਸ਼ਤਾ ਹੋ ਗਿਆ।
ਕੋਈ ਨਾ ਰਾਜ, ਟੈਨਸ਼ਨ ਨਾ ਲੈ, ਠੀਕ ਹੈ ਨਾ? ਪਰਮਾਤਮਾ ਸਾਰਾ ਕੁਝ ਵਧੀਆ ਹੀ ਕਰੂਗਾ।
ਮੈਨੂੰ ਆਪਦੀ ਟੈਨਸ਼ਨ ਨਹੀਂ ਭੈਣੇ, ਮੈਨੂੰ ਬਾਪੂ ਦੀ ਬਾਹਲੀ ਟੈਨਸ਼ਨ ਰਹਿੰਦੀ ਹੈਗੀ।
ਹੁਣ ਕੀ ਕਰੀਏ ਜਦੋਂ ਆਪਣਾ ਆਪਦਾ ਹੀ ਸਿੱਕਾ ਖੋਟਾ, ਆਪਾਂ ਕੁਛ ਨਹੀਂ ਕਰ ਸਕਦੇ।
ਵੀਰੇ ਨੇ ਬਹੁਤ ਦੁਖੀ ਕਰ ਰੱਖਿਆ ਬਾਪੂ ਨੂੰ, ਬਹੁਤ ਸਮਝਾਉਣੀ ਆ, ਜਮੇ ਨਹੀਂ ਸਮਝਦਾ ਹੈਗਾ।
ਤੇ ਜੇ ਉਹ ਸਮਝੇ ਜੇ ਫਿਰ ਗੱਲਾਂ ਹੀ ਕਾਹਦੀਆਂ ਨੇ, ਘਾਟੇ ਕਾਹਦੇ ਆ ਫਿਰ?
ਫਿਰ ਘਾਟੇ ਹੀ ਕਾਹਦੇ ਨੇ?
ਫਿਰ ਤਾਂ ਸਾਰੇ ਪਾਸਿਓਂ ਆਪਾਂ ਸੌਖੇ ਜੇ ਉਹ ਸਹੀ ਹੋਵੇ।
ਮਸਾਂ ਮੇਰੇ ਵੱਲੋਂ ਥੋੜਾ ਸੁੱਖ ਦਾ ਸਾਹ ਮਿਲਿਆ ਸੀਗਾ, ਫਿਰ ਦੁੱਖਾਂ ਦੇ ਵਿੱਚ ਪਾਤਾ ਰੱਬ ਨੇ।
ਚੱਲ ਤੂੰ ਮੇਰੀ ਗੱਲ ਸੁਣ, ਤੂੰ ਟੈਨਸ਼ਨ ਨਾ ਪਾ, ਕਿਉਂਕਿ ਦੇਖ ਮਾਮੇ ਨੂੰ ਸਾਂਭਣ ਵਾਲੀ ਤੂੰ ਹੀ ਹੈ, ਠੀਕ ਆ?
ਕੋਈ ਨਾ,
ਮਾਮੇ ਦਾ ਹੌਸਲਾ, ਮਾਮੇ ਨਾਲ ਖੜਨਾ ਤੂੰ ਹੀ ਹੈ। ਹੁਣ ਤੈਨੂੰ ਉਹਦਾ ਤਾਂ ਪਤਾ ਹੀ ਹੈ ਵੀ ਕੀ ਉਹ ਸਹਾਰਾ ਦੇ ਦਊਗਾ,
ਅਸੀਂ ਸਹਾਰਾ ਦੇਣਾ, ਉਹ ਤਾਂ ਪਤਾ ਹੀ ਆ ਹੁਣ ਆਪਾਂ ਨੂੰ।
ਚਲੋ ਠੀਕ ਆ ਭੈਣੇ।
ਠੀਕ ਹੈ ਨਾ? ਮਾਮੇ ਸਾਹਮਣੇ ਬਿਲਕੁਲ ਨਹੀਂ ਰੋਣਾ, ਠੀਕ ਹੈ?
ਤਾਂ ਹੌਸਲਾ ਦੇਣਾ ਉਹਨਾਂ ਨੂੰ ਸਕਾਂ ਦੀ।
ਹਾਂ,
ਬਸ ਮੇਰੀ ਗੱਲ ਸੁਣ, ਤੂੰ ਬਾਪੂ ਜੀ ਨੂੰ ਹੌਸਲਾ ਦੇਈਂ, ਉਹਨਾਂ ਨੂੰ ਮਹਿਸੂਸ ਵੀ ਨਾ ਹੋਣ ਦੇ, ਠੀਕ ਆ?
ਠੀਕ ਆ ਭੈਣੇ।
ਹਾਂ, ਹੌਸਲਾ ਦੇ ਕੇ ਰੱਖੀ ਉਹਨਾਂ ਨੂੰ। ਹਾਂ,
ਕਿਉਂਕਿ ਤੂੰ ਆਪਣੇ ਬਾਪੂ ਨੂੰ ਇਹ ਗੱਲ ਕਹਿਣੀ ਵੀ ਬਾਪੂ ਤੇਰੀ ਕੁੜੀ 'ਚ ਕਿਹੜਾ ਕੋਈ ਕਮੀ ਹੈ, ਠੀਕ ਹੈ ਨਾ?
ਹੋਰ ਰਿਸ਼ਤੇ ਬਥੇਰੇ, ਰਿਸ਼ਤੇ ਹੋਰ ਬਥੇਰੇ।
ਹਾਂ, ਹੌਸਲਾ ਨਾ ਛੱਡੀ, ਠੀਕ ਹੈ ਨਾ?
ਹਾਂ, ਚਾਹੇ ਤੈਨੂੰ ਪਤਾ ਲੱਗ ਗਿਆ, ਉਹਨਾਂ ਨੂੰ ਮਹਿਸੂਸ ਨਾ ਹੋਣ ਦੇ, ਮੈਨੂੰ ਸਾਰੀ ਗੱਲ ਦਾ ਪਤਾ ਲੱਗ
ਚੱਲ ਮੇਰੀ ਗੱਲ ਸੁਣ, ਆਪਾਂ ਬਾਹਰ ਚੱਲਦੇ ਆਂ, ਠੀਕ ਹੈ ਨਾ?
ਠੀਕ।
ਤੂੰ ਉੱਥੇ ਬਿਲਕੁਲ ਫੀਲ ਨਹੀਂ ਹੋਣ ਦੇਣਾ ਵੀ ਮੈਨੂੰ ਕਿਸੇ ਚੀਜ਼ ਦੀ ਟੈਨਸ਼ਨ ਹੈ, ਠੀਕ ਹੈ ਨਾ?
ਠੀਕ ਆ ਭੈਣੇ।
ਆ ਜਾ, ਆ ਜਾ।
ਹਾਂ, ਵੱਧ ਤੋਂ ਵੱਧ ਹੌਸਲਾ ਦੇ।
ਠੀਕ ਆ ਭੈਣੇ।
ਰਾਜ ਮੂੰਹ ਜਿਹਾ।
ਬਸ ਭੈਣੇ, ਤੂੰ ਟੈਨਸ਼ਨ।
ਆ ਗਏ ਪੁੱਤ? ਹਾਂ, ਬੈਠੋ ਪੁੱਤ। ਆ ਜਾ ਬੇਟਾ, ਇੱਧਰ ਆ ਜਾ। ਹਾਂ ਹਾਂ ਮੇਰਾ ਬੇਟਾ।
ਬਾਪੂ, ਤੂੰ ਕਿ ਮੂੰਹ ਜਿਹਾ ਲਮਕਾਈ ਬੈਠਾ?
ਨਾ ਬੇਟਾ, ਮੈਂ ਕਾਹਤੋਂ ਮੂੰਹ ਲਮਕਾਉਣਾ?
ਹਾਂ, ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ। ਮੈਨੂੰ ਦੱਸਦਾ ਭੈਣ ਹੋਰਾਂ ਨੇ ਸਾਰੀ ਗੱਲ। ਤੇਰੀ ਧੀ ਘੱਟ ਆ ਕਿਸੇ ਨਾਲੋਂ? ਰਿਸ਼ਤੇ ਵਾਧੂ।
ਪੁੱਤ, ਮੈਂ ਸਮਝਦਾ ਸਾਰੀ ਗੱਲ, ਮੇਰੇ ਪੁੱਤ 'ਚ ਕੋਈ ਘਾਟ ਨਹੀਂ। ਹਾਂ, ਹੁਣ ਮੈਂ ਆਪਣੀ ਧੀ ਵਾਸਤੇ ਉਸ ਤੋਂ ਵੀ ਵਧੀਆ ਖਾਨਦਾਨ ਦੇਖ ਕੇ ਮੇਰੀ ਧੀ ਦੇ ਹੱਥ ਪੀਲੇ ਕਰੂੰਗਾ।
ਬਾਪੂ, ਮੈਂ ਤਾਂ ਤੇਰੇ ਕਰਕੇ ਹਾਂ ਕਰਤੀ ਸੀਗੀ, ਮੈਨੂੰ ਥੋੜੀ ਮੁੰਡਾ ਪਸੰਦ ਸੀਗਾ। ਮੈਨੂੰ ਤਾਂ ਐ ਸੀ ਮੇਰੇ ਬਾਪੂ ਦਾ ਦਿਲ ਦੁਖੀ ਨਾ ਹੋਵੇ ਵੀ ਮੇਰੀ ਕੁੜੀ ਨੇ ਮਨਾ ਕਰਤਾ।
ਧੀਏ, ਤੂੰ ਤਾਂ ਗੱਲ ਕਹਿਤੀ, ਇਹ ਤਾਂ ਕੋਈ ਮਾਂ ਪਿਓ ਦਾ ਦਿਲ ਫੋਲੇ ਫਿਰ ਪਤਾ ਲੱਗਦਾ। ਕੋਈ ਨਾ, ਉਹ ਅਕਾਲ ਪੁਰਖ ਵਾਹਿਗੁਰੂ ਦਾ ਭਾਣਾ ਮੰਨ ਕੇ ਪਰਮਾਤਮਾ ਨੇ ਬਖਸ਼ਿਸ਼ ਕੀਤੀ। ਪੁੱਤ, ਤੈਨੂੰ ਇਸ ਤੋਂ ਵੀ ਵਧੀਆ ਮੈਂ ਘਰ ਲੱਭ ਕੇ ਦਊਂਗਾ।
ਮੈਂ ਬਾਪੂ ਦੇਖ ਕਿੰਨੀ ਖੁਸ਼ ਆਂਗੀ, ਹੈਗੇ ਮੇਰੇ ਚਿਹਰੇ ਤੇ ਉਦਾਸੀ?
ਪੁੱਤ, ਹੁਣ ਹੁਣ ਟੈਨਸ਼ਨ ਘਟਾ ਕੇ ਤੇਰੀਆਂ ਭੈਣਾਂ ਆਈਆਂ ਨੇ ਹਨਾ, ਇਹਨਾਂ ਵਾਸਤੇ ਚਾਹ ਪਾਣੀ ਰੋਟੀ ਪਾਣੀ ਤਿਆਰ ਕਰ।
ਬਸ ਹੁਣ ਤੂੰ ਵੀ ਖੁਸ਼ ਰਹਿ।
ਪਤਾ ਨਹੀਂ ਸਵੇਰ ਦੀਆਂ ਤੁਰੀਆਂ ਨੇ ਕੁਝ ਖਾਧਾ ਪੀਤਾ ਕਿ ਨਹੀਂ। ਜਾ ਮੇਰੀ ਧੀ, ਇਹਨਾਂ ਵਾਸਤੇ ਰੋਟੀ ਪਾਣੀ ਤਿਆਰੀ ਕਰ।
ਕੋਈ ਗੱਲ ਨਹੀਂ ਬਾਪੂ, ਮੈਂ ਬਣਾ ਕੇ ਲੈਣੇ ਆ, ਤੇਰੇ ਲਈ ਵੀ ਵਧੀਆ ਚ ਬਣਾ ਕੇ ਲੈ ਕੇ ਆਉਂਗੀ, ਠੀਕ ਹੈ?
ਹਾਂ ਠੀਕ ਹੈ ਪੁੱਤ, ਠੀਕ ਹੈ, ਕੋਈ ਨਾ।
ਚੰਗਾ ਬਾਪੂ।
ਰਸਤੇ ਨਾਲ।
ਧੀਏ, ਕਾਸ਼। ਰੱਬਾ, ਜੋ ਕਰਦਾ ਤੂੰ ਸਭ ਠੀਕ ਹੀ ਕਰਦਾ, ਮੈਨੂੰ ਤੇਰੇ ਤੇ ਭਰੋਸਾ। ਮੇਰੀ ਧੀ ਵਾਸਤੇ ਕੋਈ ਇਸ ਤਰ੍ਹਾਂ ਦਾ ਰਿਸ਼ਤਾ ਭੇਜ ਕਿ ਜਿੰਨੇ ਮੇਰੀ ਧੀ ਨੇ ਇੱਥੇ ਦੁੱਖ ਕੱਟੇ ਨੇ, ਉਹਨੂੰ ਅੱਗੇ ਜਾ ਕੇ ਸੁੱਖ ਮਿਲ ਜਾਵੇ, ਸੁੱਖ ਮਿਲ ਜਾਵੇ, ਸੁੱਖ ਮਿਲ ਜਾਵੇ, ਸੁੱਖ ਮਿਲ ਜਾਵੇ।
ਆ ਜਾ ਰਾਜ, ਕਿਹੜੇ ਵੇਲੇ ਦਾ ਸੁਨੇਹਾ ਲਾਇਆ ਤੈਨੂੰ ਗੀਰਾ ਲਾਉਣ ਨੂੰ।
ਹਾਂ ਹਾਂ ਚੱਲ ਭੈਣੇ ਚੱਲ, ਮੈਂ ਬਸ ਨਾ ਸਿਰ ਜਾ ਲੱਗ ਗਈ ਸੀ ਕਰਨ।
ਅੱਜ ਮੌਸਮ ਵੀ ਸਹੀ ਹੈਗਾ, ਕੰਮ ਨਿਬੇੜ ਦਿੰਦੀਆਂ ਅੱਜ। ਆ ਚੱਲ ਗਈ।
ਤੇ ਉਸ ਰੁਕ ਦੋ ਮਿੰਟ, ਮੈਂ ਨਾ ਬਾਪੂ ਨੂੰ ਕਹਿ ਦਾਂ। ਬਾਪੂ, ਬਾਪੂ
ਹਾਂ ਪੁੱਤ, ਮੈਂ ਦੌਣ ਜੀ ਕੱਸ ਰਿਹਾ ਸੀ ਮੰਜੇ ਦੀ।
ਕੀ ਕਰੀ ਜਾਨਾ? ਉਹ ਨਾ ਜੱਸੀ ਹੋਰੀ ਆਈਆਂ ਸੀ, ਕਹਿੰਦੇ ਸਾਡੇ ਨਾਲ ਗਹਾਰਾ ਲਵਾ ਦੇ।
ਅੱਛਾ ਪੁੱਤ,
ਮੈਂ ਉਹਨਾਂ ਦਾ ਗਹਾਰਾ ਜਿਹਾ ਲਵਾਇਆ ਮਾ।
ਅੱਛਾ ਪੁੱਤ, ਤੇ ਉਹ ਆਈਆਂ ਨੇ ਉਰੇ?
ਹਾਂ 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 ਬਾਪੂ, ਉਹ ਖੜੀਆਂ ਨੇਗੇ ਉੱਧਰ।
ਹਾਂ ਠੀਕ ਹੈ ਪੁੱਤ, ਧਿਆਨ ਨਾਲ ਜਾਇਓ ਤੇ ਜਲਦੀ ਮੁੜ ਆਈ ਪੁੱਤ। ਮੈਂ ਵੀ ਹਾਂ ਹਾਂ
ਠੀਕ ਆ ਬਾਪੂ। ਪਤਾ ਨਾ ਤੈਨੂੰ ਫਿਰ ਆਪਣੇ ਪਾਥੀਆਂ ਵੀ ਇੰਨੀਆਂ ਹੋਈਆਂ ਪਈਆਂ ਨੇ, ਫਿਰ ਮੈਂ ਵੀ ਆਪਣੇ ਵਾਲਾ ਸਮੇਟ ਲੂੰਗੀ ਬਾਰਿਸ਼ ਆਉਣ ਤੋਂ ਪਹਿਲਾਂ ਪਹਿਲਾਂ।
ਹਾਂ ਪੁੱਤ, ਜਾਇਆ ਜਾਇਆ ਤੇ ਛੇਤੀ ਮੁੜ ਆਈ, ਠੀਕ ਹੈ?
ਠੀਕ ਆ ਬਾਪੂ, ਠੀਕ ਆ ਬਾਪੂ ਜੀ।
ਧਿਆਨ ਨਾਲ ਜਾਇਓ ਨਾਲੇ। ਹਾਂ ਠੀਕ ਹੈ ਪੁੱਤ, ਠੀਕ ਹੈ, ਜਾਇਓ।
ਭੈਣੇ ਚੱਲੀਏ।
ਆ ਜਾ।
ਲੈ ਗੱਲ ਸੁਣ ਸੱਚ ਇੱਕ ਮੇਰੀ, ਤੁਸੀਂ ਨਾ ਪਹਿਲਾਂ ਵੀ ਮੇਰੇ ਨਾਲ ਐਂ ਕੀਤਾ, ਮੇਰਾ ਗਹਾਰਾ ਨਾ ਤੁਸੀਂ ਅੱਧ ਵਿਚਾਲੇ ਰਖਵਾਤਾ।
ਰਾਜ, ਮੇਰੀ ਗੱਲ ਸੁਣ, ਮੇਰੇ ਚਾਰ ਟੋਕਰੇ ਲੱਗਣਗੇ, ਪਹਿਲਾਂ ਮੇਰਾ ਗਾਹਰਾ ਲਵਾ ਦੇ, ਫਿਰ ਮੈਂ ਤੇਰਾ ਲਵਾ ਦੂੰਗੀ।
ਅੱਛਾ, ਹੁਣ ਪਹਿਲਾਂ ਮੈਨੂੰ ਐਂ ਦੱਸ, ਹੁਣ ਪਹਿਲਾਂ ਹੁਣ ਪਹਿਲਾਂ ਇਹਦੇ ਨਾਲ ਲਵਾਉਣ ਲੱਗੀ, ਮੇਰੇ ਵਾਲਾ ਤਾਂ ਵਿੱਚ ਵਿਚਾਲੇ ਛੱਡਤਾ। ਪਹਿਲਾਂ ਮੇਰੇ ਵਾਲਾ ਤਾਂ ਸਿਰੇ ਚੜਵਾ ਦੇ।
ਤੁਸੀਂ ਐਂ ਕਾਹਤੋਂ ਕਰਦੀ ਹੁੰਨੀ ਹੋਗੀਆਂ? ਮੇਰੇ ਬਾਰੇ ਵੀ ਸੋਚੋ, ਮੈਂ ਤਾਂ ਕੱਲੀ ਆਂਗੀ।
ਮੇਰੀ ਗੱਲ ਸੁਣ ਰਾਜ, ਤੇਰੇ ਨਾਲ ਵੀ ਲਵਾ ਦਾਂਗੇ, ਪਹਿਲਾਂ ਮੇਰੇ ਜਿਹੜੇ ਚਾਰ ਟੋਕਰੇ ਉਹ ਲਵਾ ਦੇ, ਫਿਰ ਆਪਾਂ ਰਲ ਕੇ ਇਹਦਾ ਲਵਾ ਦਾਂਗੇ, ਨਾਲ ਤੇਰਾ ਗਾਹਰਾ ਲੱਗ ਜੂਗਾ।
ਚੱਲ ਫਿਰ ਹਾਂ ਇਹ ਕਰ ਲੈਨੇ, ਪਹਿਲਾਂ ਇਹਦੇ ਨਾਲ ਲਵਾ ਦੇ।
ਫਿਰ ਉਸ ਤੋਂ ਬਾਅਦ ਮੇਰਾ ਲਵਾ ਦਿਓ,
ਬਸ ਠੀਕ।
ਹਾਂ ਬਸ ਠੀਕ ਆ ਜਾ।
ਠੀਕ ਆ? ਚਲੋ।
ਚਲੋ ਆ ਵੀ ਕੰਮ ਨਿਬੜਿਆ, ਅਜੇ ਤੱਕ ਰਾਜ ਵੀ ਨਹੀਂ ਆਈ। ਬਹੁਤਾ ਲੈ ਆ ਗਈ ਰਾਜ ਮੇਰੀ ਧੀ।
ਤੂੰ ਬਾਪੂ ਨਿਬੜ ਗਿਆ ਤੇਰਾ ਕੰਮ?
ਹਾਂ ਪੁੱਤ, ਮੈਂ ਇਧਰੋਂ ਸਾਰਾ ਕੰਮ ਨਿਬੇੜਤਾ, ਜਿੰਨਾ ਵੀ ਸੀਗਾ ਉਹ ਨਿਬੇੜਤਾ, ਤੇ ਮੈਂ ਹੁਣ ਖੇਤ ਜਾਣਾ ਸੀ।
ਅੱਛਾ ਚੱਲ ਤੂੰ ਬੈਠ, ਮੈਂ ਤੇਰੇ ਲਈ ਨਾ ਚਾਹ ਬਣਾ ਕੇ ਲੈ ਕੇ ਆਉਣੀ ਆ।
ਮੇਰੀ ਧੀ ਨੇ ਮੇਰੇ ਨਾ ਦਿਲ ਦੀ ਗੱਲ ਬਹੁਤ ਜਲਦੀ ਬੁੱਝ ਲੈਂਦੀ ਹੈ।
ਲੈ ਮੈਨੂੰ ਪਤਾ, ਮੈਨੂੰ ਪਤਾ ਮੇਰੇ ਬਾਪੂ ਨੂੰ ਚਾਹ ਦਾ ਔੜਕਾ ਆ ਰਿਹਾ ਸੀ, ਤਾਂ ਹੀ ਤਾਂ ਮੈਂ ਭੱਜੀ ਭੱਜੀ ਆਈ ਆਂਗੀ।
ਮੈਂ ਚਾਹ ਬਣਾਉਣ ਹੀ ਜਾ ਰਿਹਾ ਸੀ ਆਪਣੇ ਵਾਸਤੇ। ਉਹ ਪੁੱਤ, ਤਾਂ ਹੀ ਤਾਂ ਫਿਰ ਤੇਰੇ ਵਾਸਤੇ ਦੇਣਾ, ਤੇਰੇ ਕਹਿਣ ਤੋਂ ਬਿਨਾਂ ਹੀ ਤੈਨੂੰ ਸੂਟ ਬੂਟ ਜੋ ਚਾਹੀਦਾ ਹੁੰਦਾ ਮੇਰੀ ਧੀ ਵਾਸਤੇ ਸਾਰਾ ਕੁਝ ਹਾਜ਼ਰ ਹੈ।
ਉਹ ਤਾਂ ਮੈਨੂੰ ਪਤਾ ਹੀ ਹੈ ਕਿ ਵੀ ਮੇਰਾ ਬਾਪੂ ਜੋ ਕੁਛ ਕਰਦਾ ਮੇਰੇ ਲਈ ਕਰਦਾ ਗਾ।
ਹਾਂ ਜਾ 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 ਮੇਰਾ ਪੁੱਤ, ਲਿਆ ਚਾਹ ਦਾ ਘੁੱਟ ਬਣਾ ਕੇ।
ਹੁਣੇ ਆਈ ਬਾਪੂ ਮੈਂ। ਆ ਕੀ ਹੋਇਆ ਪਿਆ ਗਾ? ਸਿਲੰਡਰ ਕਿੱਧਰ ਗਿਆ? ਆਏ ਹੁਣ ਬਾਪੂ ਨੂੰ ਜਾ ਕੇ ਕਹਾਂ।
ਬਾਪੂ,
ਹਾਂ ਪੁੱਤ।
ਸਿਲੰਡਰ ਭਰਾਉਣਾ ਦਿੱਤਾਗਾ?
ਨਾ ਪੁੱਤ, ਮੈਂ ਕਦੋਂ ਭੇਜਿਆ ਭਰਾਉਣ ਵਾਸਤੇ?
ਫਿਰ ਸਿਲੰਡਰ ਤਾਂ ਹੈ ਨਹੀਂ ਰਸੋਈ 'ਚ।
ਅਜੇ ਚਾਰ ਦਿਨ ਤਾਂ ਹੋਏ ਨੇ ਪੁੱਤ ਆਪਾਂ ਸਿਲੰਡਰ ਭਰਾਇਆ।
ਫਿਰ ਬਾਪੂ ਸਿਲੰਡਰ ਕਿੱਧਰ ਗਿਆ?
ਹੈ ਨਹੀਂ ਅੰਦਰ।
ਮੈਨੂੰ ਤਾਂ ਐ ਸੀ ਤੁਸੀਂ ਨੇ ਭਰਾਉਣਾ ਦੇਤਾ।
ਨਾ ਪੁੱਤ, ਆਪਾਂ ਹੁਣ ਤਾਂ ਸਿਲੰਡਰ ਭਰਾਇਆ, ਹੈ ਨਹੀਂ ਅੰਦਰ।
ਨਾ ਬਾਪੂ ਜੀ, ਤੁਸੀਂ ਦੇਖ ਲਓ ਜਾ ਕੇ।
ਕੌਣ ਲੈ ਗਿਆ ਸਿਲੰਡਰ? ਬਸ ਮੈਂ ਤੈਨੂੰ ਕਿਹਾ ਸੀ ਨਾ ਪੁੱਤ ਵੀ ਇਹਦੀਆਂ ਆਦਤਾਂ ਦਿਨ ਪ੍ਰਤੀ ਦਿਨ ਵਿਗੜਦੀਆਂ ਜਾਂਦੀਆਂ ਨੇ। ਕਰਤਾ ਉਹੀ ਕੰਮ ਜਿਹੜਾ ਨਹੀਂ ਸੀ ਹੋਣਾ ਚਾਹੀਦਾ। ਲੈ ਗਿਆ ਨਸ਼ੇੜੀ ਚੱਕ ਕੇ। ਤੈਨੂੰ ਕਿਹਾ ਸੀ ਨਾ ਧਿਆਨ ਰੱਖੀ।
ਤੂੰ ਨਾ ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ।
ਪੁੱਤ ਟੈਨਸ਼ਨ ਕਿਉਂ ਨਾ ਲਾ, ਜਿਹੜੀ ਗੱਲ ਦਾ ਡਰ ਸੀ ਉਹ ਸ਼ੁਰੂ ਹੋ ਗਿਆ।
ਬਾਪੂ ਸਿਲੰਡਰ ਤਾਂ ਹੋਰ ਵੀ ਆ ਜਾਊਗਾ। ਜੇ ਤੇਰੀ ਸਿਹਤ ਖਰਾਬ ਹੋ ਗਈ ਨਾ, ਤੇਰੇ ਨਾਲ ਹੀ ਮੈਂ ਵੀ ਮੰਜੇ 'ਚ ਪੈ ਜਾਣਾ, ਫਿਰ ਆਪਾਂ ਨੂੰ ਸਾਂਭੂਗਾ ਕੌਣ?
ਮੇਰੀ ਸਿਹਤ,
ਚਲੋ ਤੁਸੀਂ ਆਰਾਮ ਕਰੋ।
ਮੇਰੀ ਸਿਹਤ
ਐਵੇਂ ਆਪਾਂ ਉਹਦੇ ਦੋਸ਼ ਲਾਈ ਜਾਂਦੇ ਆਂਗੇ, ਕੀ ਪਤਾ ਕੋਈ ਹੋਰ ਲੈ ਗਿਆ ਹੋਵੇ।
ਉਸੇ ਦਾ ਕੰਮ ਹੈ ਪੁੱਤੇ।
ਕੋਈ ਗੱਲ ਨਹੀਂ ਬਾਪੂ, ਤੂੰ ਸੰਭਾਲ ਆਪਣੇ ਆਪ ਨੂੰ।
ਤਿਲ ਤਿਲ ਕਰਕੇ ਘਰ ਬਣਾਇਆ ਸੀ, ਕੰਜਰ ਨੇ ਹੁਣ ਸਾਰਾ ਉਜਾੜ ਦੇਣਾ।
ਤੂੰ ਐਵੇਂ ਨਾ ਮਨ ਦੁਖੀ ਕਰਿਆ ਕਰ।
ਸਿਲੰਡਰ ਤੋਂ ਸ਼ੁਰੂ ਕਰਤਾ ਉਹਨੇ।
ਆਪਾਂ ਉਹਨੂੰ ਦੋਸ਼ ਦੇਈ ਜਾਂਦੇ, ਖਬਰ ਕੋਈ ਹੋਰ ਲੈ ਗਿਆ ਹੋਵੇ।
ਉਹ ਤੋਂ ਹੋਰ ਨਹੀਂ ਕਰ ਸਕਦਾ ਤੇ ਘਰ ਦੇ ਵਿੱਚ ਹੋਰ ਕੋਈ ਚੋਰੀ ਨਹੀਂ ਕਰ।
ਕੋਈ ਨਾ, ਮੈਂ ਵੀਰੇ ਨੂੰ
ਮੈਨੂੰ ਪਤਾ ਉਹਦੀ ਆਦਤਾਂ ਦਾ।
ਮੈਂ ਸਮਝਾਉਂ ਵੀਰੇ ਨੂੰ, ਕੋਈ ਗੱਲ ਨਹੀਂ।
ਪੁੱਤ ਉਹ ਤਾਂ ਮੋਟਰ ਤੋਂ ਵੀ ਚੱਕ ਕੇ ਸਮਾਨ ਬਹੁਤ ਸਾਰਾ ਵੇਚਿਆ ਆ। ਮੈਂ ਤਾਂ ਧੀਏ ਤੈਨੂੰ ਦੱਸਿਆ ਹੀ ਨਹੀਂ।
ਬਾਪੂ ਕੋਈ ਗੱਲ ਨਹੀਂ, ਉਹ ਸੁਧਰ ਜੂ, ਬਸ ਤੂੰ ਟੈਨਸ਼ਨ ਨਾ ਲੈ।
ਬੇਟਾ ਟੈਨਸ਼ਨ ਕਿਉਂ ਨਾ ਲਵਾਂ, ਮੈਂ ਤਿਲ ਤਿਲ ਕਰਕੇ ਘਰ ਬਣਾਇਆ, ਅੱਜ ਇਹਦੀ ਬਰਬਾਦੀ ਸ਼ੁਰੂ ਕਰਤੀ, ਅੱਜ ਇਹਦੀ ਬਰਬਾਦੀ ਸ਼ੁਰੂ ਕਰਤੀ, ਅੱਜ ਇਹਦੀ ਬਰਬਾਦੀ। ਉਹ ਆ ਗਿਆ, ਆ ਗਿਆ। ਕਿੱਥੇ ਸੀ ਤੂੰ? ਕਿੱਥੇ ਸੀ ਹੁਣ ਤੱਕ?
ਮੈਂ ਤਾਂ ਸੀ ਬਾਪੂ, ਮੈਨੂੰ ਸਿਲੰਡਰ ਦਾ ਕੀ ਪਤਾ?
ਸਿਲੰਡਰ ਕਿੱਥੇ ਆ? ਸਿਲੰਡਰ ਸਿਲੰਡਰ ਤੂੰ ਹੀ ਵੇਚ ਕੇ ਆਇਆ ਚੱਕ ਕੇ।
ਬਾਪੂ ਪਿਆਰ ਨਾਲ ਸਮਝਾ ਲਓ।
ਤੇ ਤੂੰ ਪੈਸੇ ਮੰਗੇ ਤੇ ਜਾ ਤੂੰ ਮੈਨੂੰ
ਪਿਆਰ ਨਾਲ ਨਹੀਂ ਪੁੱਤ, ਇਹੀ ਵੇਚ ਕੇ ਆਇਆ ਸਿਲੰਡਰ। ਅੱਜ ਤਾਂ ਸਿਲੰਡਰ ਵੇਚਿਆ, ਇਹਨੇ ਸਾਰਾ ਘਰ ਵੇਚ ਦੇਣਾ, ਇੱਕ ਇੱਕ ਚੀਜ਼।
ਨਹੀਂ ਬਾਪੂ, ਸਮਝ ਜੂਗਾ, ਛੱਡ।
ਬਾਪੂ ਪੈਸੇ ਮੰਗੇ ਤੇ ਤੂੰ ਮੈਨੂੰ ਪੈਸੇ ਦੇ ਦਿੰਦਾ ਨਾ।
ਪੈਸੇ ਘਰਾਂ ਨੂੰ ਲੱਗਦੇ ਨੇ, ਕਮਾਈ ਕਰ ਲੈ, ਕੋਈ ਕੰਮ ਕਰ ਲੈ, ਕੋਈ ਕੋਈ ਕੰਮ ਕਰ ਲੈ ਤੂੰ।
ਹੁਣ ਮੈਂ ਮਰਿਆ ਜਾ ਰਿਹਾ।
ਇਹਦੇ ਨਾਲ ਤਾਂ ਤੇਰਾ ਕਾਲਾ ਬੰਦਾ, ਕਾਲਾ ਬੰਦਾ ਤੇਰਾ ਤੈਨੂੰ
ਬਾਪੂ ਬਸ, ਬਾਪੂ ਹਟ ਜਾ।
ਬਾਪੂ।
ਚੰਗੀ ਤਰ੍ਹਾਂ ਕਾਲਾ ਬੰਦਾ ਤੇਰਾ। ਖੜ ਖੜ ਖੜ, ਚੱਲ ਮਾਰਿਆ, ਚੱਲ ਮਾਰਿਆ, ਚੱਲ ਮਾਰਿਆ, ਚੱਲ ਮਾਰਿਆ, ਤੂੰ ਮੇਰੇ ਚੱਲ ਮਾਰਿਆ। ਗਲਾਸੀ ਮਾਰ ਗਿਆ ਮੇਰੇ ਤੋਂ।
ਵੀਰੇ ਹਟ ਜਾ, ਵੀਰੇ ਨਾ ਮਾਰ।
ਗਲਾਸੀ ਮਾਰ ਗਿਆ ਮੇਰੇ।
ਪੈ ਜਾ ਪੈੜਾ ਤੇਰਾ, ਤੂੰ ਮੇਰੇ ਬਾਪ ਨੂੰ ਮਾਰਦਾ।
ਵੀਰੇ, ਉੱਠ ਖੜਾ। ਵੀਰੇ, ਤੈਨੂੰ ਕੀ ਹੋ ਗਿਆ? ਬਾਪੂ, ਬਾਪੂ, ਉੱਠ ਖੜ, ਤੂੰ ਤਾਂ ਉੱਠ ਖੜ। ਵੀਰੇ, ਮੇਰਾ ਕੀ ਬਣਿਆ? ਮੇਰੇ ਤਾਂ ਘਰ ਉੱਜੜ ਗਿਆ।
ਸਭ ਤੋਂ ਪਹਿਲਾਂ ਦੇਸ਼ ਵਿਦੇਸ਼ 'ਚ ਵਸਦੀਆਂ ਸਾਰੀਆਂ ਸੰਗਤਾਂ ਨੂੰ ਇੱਕ ਵਾਰੀ ਫੇਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਜੀ, ਸਾਡੀ ਸਮੁੱਚੀ ਟੀਮ ਵੱਲੋਂ, ਸਾਰੇ ਟੀਮ ਦੇ ਸਾਡੇ ਮੈਂਬਰ ਨੇ, ਸਾਰੇ ਆਰਟਿਸਟ ਨੇ, ਇੱਕ ਛੋਟਾ ਜਿਹਾ ਅਸੀਂ ਉੱਦਮ ਕੀਤਾ, ਇੱਕ ਉਪਰਾਲਾ ਕੀਤਾ ਕਿ ਪੰਜਾਬ ਦੇ ਵਿੱਚ ਜਿਹੜਾ ਛੇਵਾਂ ਨਸ਼ਿਆਂ ਦਾ ਦਰਿਆ ਚੱਲ ਰਿਹਾ, ਇਹ ਜਿਹੜੀ ਕਹਾਣੀ ਅਸੀਂ ਫਿਲਮਾਈ ਹੈ, ਇਹ ਕਿਸੇ ਇੱਕ ਘਰ ਦੀ ਕਹਾਣੀ ਨਹੀਂ, ਇਹ ਘਰ ਘਰ ਦੀ ਕਹਾਣੀ ਹੈ। ਪੰਜਾਬ ਦੇ ਵਿੱਚ ਨੌਜਵਾਨ ਕੁਰਾਹੇ ਪੈ ਚੁੱਕੇ ਆ, ਨਸ਼ੇ ਦਾ ਹੜ੍ਹ ਆਇਆ ਹੋਇਆ, ਮਾਂ ਪਿਓ ਦੀ ਬੇਕਦਰੀ ਹੈ, ਭੈਣਾਂ ਦੀ ਕੋਈ ਕਦਰ ਨਹੀਂ। ਇਹ ਹਰ ਘਰ ਦੀ ਕਹਾਣੀ ਨੂੰ ਅਸੀਂ ਦਰਸਾਉਣ ਦੀ ਕੋਸ਼ਿਸ਼ ਕੀਤੀ ਹੈ। ਇੱਕ ਸਾਡਾ ਛੋਟਾ ਜਿਹਾ ਉੱਦਮ ਹੈ ਔਰ ਨਾਲ ਦੀ ਨਾਲ ਇੱਕ ਬੇਨਤੀ ਵੀ ਹੈ, ਚਾਹੇ ਇਸ ਸਕ੍ਰਿਪਟ ਦੇ ਵਿੱਚ ਲੱਖ ਘਾਟਾਂ ਤੁਹਾਨੂੰ ਨਜ਼ਰ ਆਉਣਗੀਆਂ, ਪਰ ਜੋ ਅਸੀਂ ਕਰਨ ਦੀ ਕੋਸ਼ਿਸ਼ ਕੀਤੀ ਹੈ ਉਸ ਨੂੰ ਸਹੀ ਢੰਗ ਨਾਲ ਦੇਖ ਕੇ ਸਾਡਾ ਹੌਸਲਾ ਜ਼ਰੂਰ ਵਧਾ ਦਿਓ, ਕਮੈਂਟ ਕਰਕੇ, ਲਾਈਕ ਕਰਕੇ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਕੇ। ਸੋ ਅਸੀਂ ਆਪਣੇ ਵੱਲੋਂ ਸਾਰਿਆਂ ਨੂੰ ਜੀ ਆਇਆਂ ਕਹਿੰਦੇ ਹਾਂ, ਧੰਨਵਾਦ। ਤੁਹਾਡੀ ਆਸ ਤੇ ਉਮੀਦ ਨਾਲ ਕਿ ਤੁਸੀਂ JAMNA DHURI, ਜਿਨ੍ਹਾਂ ਨੇ ਇਹ ਆਪਣੀ ਸਕ੍ਰਿਪਟ ਲਿਖੀ, ਸਾਡੇ ਇਸ ਜਿਸ ਤੇ ਅਸੀਂ ਸਕ੍ਰਿਪਟ ਪਾ ਰਹੇ ਹਾਂ ਉਹਦਾ ਨਾਂ, ਸਾਡੇ ਚੈਨਲ ਦਾ ਨਾਂ ਹੈ JAMNA DHURI। ਸੋ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡਾ ਹੌਸਲਾ ਵਧਾਓ, ਜੋ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤੁਹਾਡਾ ਇਸੇ ਤਰ੍ਹਾਂ ਹੀ ਤੁਹਾਨੂੰ ਵਧੀਆ ਵਧੀਆ ਫਿਲਮਾਂ ਦੇ ਸਕੀਏ, ਵਧੀਆ ਸਕ੍ਰਿਪਟਾਂ ਦੇ ਸਕੀਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।